ਸਤਿ ਸ਼੍ਰੀ ਅਕਾਲ ਦੋਸਤੋ ਅੱਜ ਮ ਕਾਮ ਪੈਰੀਏ ਔਰ ਮੇ ਬੀਕੀ ਕਰਨੀ ਚਾਹਨਾ ਜਗੰਦਰ ਦੇ ਤਮam ਵਾਸੀਆਂ ਨੂੰ ਜਗੰਦਰ ਦੇ ਵਸਟਾਲਿਆ ਜੀ ਸਾਹਿਬ ਮੇਰੇ ਨਾਲ ਖੜੇ ਹੈ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅ ਸੁਨੂ ਪੇਸੀ ਸਾਹਿਬ ਸ਼ਹੀਦ ਜੀ ਤੇ ਤਮam ਅਸੀਂ ਇੰਜਾਮ ਹੋਏ ਔਰ ਅਜੇ ਤੱਕ ਮੈਨੂੰ ਲੱਗਦਾ ਕਿ ਸ਼ਾਂਤੀਪੂਰਕ ਤਰੀਕੇ ਨਾਲ ਵੋਟਾਂ ਪੈ ਰਹੀ ਨੇ ਔਰ ਸਟ੍ਰਿੰਗ ਚਰਾਵਾ ਤੋਂ ਖਬਰਾਂ ਆਈਆਂ ਸੰਨ ਕਿ ਬਾਰੋਂ ਬੰਦੇ ਆਏ ਆ ਇਧਰੋਂ ਆਏ ਆ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਪੁਲਿਸ ਨੂੰ ਤਲਾਸ਼ ਦੇ ਗਏ ਤੇ ਅਫਸਰ ਨੂੰ ਤਲਾਸ਼ ਦੇ ਗਏ ਮੈਂ तमाम ਸਾਥੀ ਜਿਹੜੇ ਜਲੰਧਰ ਵਸਦੇ ਐ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਕਿਸੇ ਦੇ ਦਬਾਅ ਦੇ ਥੱਲੇ ਨਹੀਂ ਆਉਣਾ ਔਰ ਕੋਈ ਡਰ ਭੈ ਨਹੀਂ ਮੰਨਣਾ ਸਰਕਾਰ ਦਾ ਜਾਂ ਕਿਸੇ ਹੋਰ ਵਿਅਕਤੀ ਦਾ ਅਗਰ ਤੁਹਾਨੂੰ ਕਿਤੇ ਕੋਈ ਡਰਾਉਂਦਾ ਹੈ ਧਮਕਾਉਂਦਾ ਹੈ ਧੱਕਾ ਜ਼ਾستی ਤੁਹਾਡੇ ਨਾਲ ਕਰਦਾ ਹੈ ਤਾਂ ਕਿਰਪਾ ਕਰਕੇ ਤੁਸੀਂ ਮੈਨੂੰ 베ਰੀ ਸਾਹਿਬ ਨੂੰ ਤਲਾਹ ਦੇਣ ਦਾ ਕੰਮ ਕਰਦੇ ਮੈਂ ਇਹ ਗੱਲ ਕਹੀ ਸੀ ਕਿ ਅਸੀਂ ਪੁਲਿਸ ਕਮਿਸ਼ਨਰ ਦੇ ਮੋਟਾ ਵਾਲੇ ਦਿਨ ਇੱਥੇ ਬੈਠਾਂਗੇ ਅਗਰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੋਈ ਤਾਂ ਅਸੀਂ ਤੁਰੰਤ ਅਸੀਂ ਉੱਥੇ ਆਵਾਂਗੇ ਸੋ ਦੱਬ ਕੇ ਆਪਣੇ ਬੂਥਾਂ ਤੇ ਪਹਿਰਾ ਦਿਓ ਔਰ ਬਿਲਕੁਲ ਬੋਟਾ ਪਾਓ ਸ਼ਾਂਤੀਪੂਰਕ ਤਰੀਕੇ ਦੇ ਨਾਲ ਨਾ ਜ਼ਾਜ਼ਤੀ ਕਰਨੀ ਹੈ ਨਾ ਜ਼ਾਜ਼ਤੀ ਹੋਣ ਦੇਣੀ ਔਰ ਉਮੀਦ ਕਰਦਾ ਹੈ ਕਿ ਜਲੰਧਰ ਵੈਸਟ ਦੇ ਲੋਕ ਜਿਹੜਾ ਉਹ ਠੀਕ ਫੈਸਲਾ ਕਰਨਗੇ ਔਰ ਹਰ ਵਿਅਕਤੀ ਆਪਣੀ ਵੋਟ ਦਾ ਇਸਤੇਮਾਲ ਕਰੇਗਾ ਕਿਉਂਕਿ ਲੋਕਤੰਤਰ ਦੇ ਵਿੱਚ ਅਸੀਂ ਅਗਰ ਲੋਕ ਵੋਟਾਂ ਦਾ ਇਸਤੇਮਾਲ ਕਰਾਂਗੇ ਵੋਟ ਪਾਉਣ ਜਾਵਾਂਗੇ ਤਾਂ ਮੈਨੂੰ ਲੱਗਦਾ ਫਿਰ ਲੋਕਤੰਤਰ ਵੀ ਹਮੇਸ਼ਾ ਜਿੱਤੂਗਾ ਔਰ ਆਸ ਕਰਦਾ ਹੈ ਕਿ ਜਲੰਧਰ ਵੈਸਟ ਦੇ ਲੋਕ ਅਮਰ ਸ਼ਾਹ ਦੇ ਨਾਲ ਇਹ ਵੋਟਾਂ ਪਾਉਣਗੇ ਔਰ ਮੇਰੀ ਪ੍ਰਸ਼ਾਸਨ ਤੋਂ ਵੀ ਇਹੀ ਉਮੀਦ ਹੈ ਇਸੇ ਦਾ ਪੱਕਾ ਪੱਕਾ ਨਾ ਕਰਦੇ ਹੋਇਆ लगपक चोण कर रहा हालांकि रात बहुत कुछ होया दारू सूट फड़े गए दारू फड़ी गई होर पैसे वर्ट लोग दिखे सरकार ने आपकी गुणवर् जो करनी सी की लेकिन कितने ना कितने कि सा ने लड़ाई लड़ी और असी हाज़र हैं अगर किसी ने कोई जासती धक्का कोशिश करेगा ये बिल्कुल बर्दाश्त नहीं होगा और उम्मीद करते हैं कि सारे लोग अमन और शांति के वोटा पाओ Subscribe to One India channel and never miss an update.